Hello guys, welcome to my new video. Guys, ਅੱਜ ਮੈਂ ਉਦਾਸ ਵੀ ਹਾਂ ਤੇ ਖੁਸ਼ ਵੀ ਹਾਂ। ਖੁਸ਼ ਇਸ ਲਈ ਹਾਂ ਕਿ ਮੇਰੀ ਮੰਮੀ ਠੀਕ ਹੋ ਕੇ ਘਰੇ ਚਲੀ ਗਈ। ਉਦਾਸ ਇਸ ਲਈ ਹਾਂ ਕਿ ਮੰਮੀ ਘਰੇ ਚਲੀ ਗਈ ਆ, ਪਰ ਮਨ ਨਹੀਂ ਲੱਗ ਰਿਹਾ ਘਰੇ ਮੇਰਾ। ਤੇ ਗਾਇਸ, ਇੱਕ ਗੱਲ ਕਹਾਂ ਤੁਹਾਨੂੰ ਕਿ ਮਤਲਬ ਕਿ ਅੱਜ ਮੈਨੂੰ ਖੁਦ ਨੂੰ ਆਪ ਨੂੰ ਕੱਲਾ ਕੱਲਾ ਫੀਲ ਜਿਹਾ ਹੋਇਆ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਦੋ ਤਿੰਨ ਵਾਰੀ ਕਿ ਇੱਦਾਂ ਇੱਦਾਂ ਹੋ ਰਿਹਾ ਹੈ ਉਹ, ਤੇ ਕਹਿੰਦਾ ਕੋਈ ਨਾ, ਹਲੇ ਇੱਕ ਦੋ ਦਿਨ ਚ ਸੈੱਟ ਹੋ ਜਾਊਗੀ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ, ਬੰਦਾ ਇਕੱਲੇ ਕਿਸੇ ਦੇ ਨਾਲ ਰਹਿਣ ਲੱਗ ਜਾਏ ਤਾਂ ਕਿੰਨਾ ਇਕੱਲਾ ਇਕੱਲਾ ਫੀਲ ਹੁੰਦਾ ਵਾ, ਬਹੁਤ ਜ਼ਿਆਦਾ। ਤੇ ਗਾਇਸ, ਤੁਸੀਂ ਸਾਰਿਆਂ ਨੇ ਮਤਲਬ ਇੰਨਾ ਸਾਥ ਦਿੱਤਾ ਮੇਰਾ, ਇੰਨਾ ਮੈਨੂੰ ਇੰਨਾ ਵਧੀਆ, ਮਤਲਬ ਮੈਨੂੰ ਤੁਸੀਂ ਨਾਲ ਖੜੇ ਰਹੇ ਨਾ, ਮੈਨੂੰ ਇੰਨਾ ਮਤਲਬ ਕਦੇ ਇਕੱਲਾ ਫੀਲ ਨਹੀਂ ਹੋਇਆ, ਮੈਨੂੰ ਇੰਨਾ ਵਧੀਆ ਲੱਗਿਆ।
ਇੱਕ ਗਾਇਜ਼ ਹੋਰ ਚੀਜ਼ ਕਿ ਅਸੀਂ ਤੁਹਾਨੂੰ ਇੱਕ ਗੱਲ ਦੱਸੀਏ ਜੀ, ਆਪਣੇ ਦਿਲ ਦੀ ਗੱਲ ਦੱਸ ਰਹੇ ਜੀ ਅਸੀਂ। ਚਾਹੇ ਜਿੰਨੇ ਵੀ ਬੰਦੇ ਸੀਗੇ ਜੀ, ਚਾਹੇ ਜਿੰਨੇ ਨੇ ਵੀ ਕਈਆਂ ਨੇ ਜਿਨ੍ਹਾਂ ਨੇ ਕਮੈਂਟ ਕੀਤੇ ਇਹੋ ਜਿਹੇ, ਜਾਂ ਜਿਨ੍ਹਾਂ ਨੇ ਸਾਡੀ ਆਰਥਿਕ ਤੌਰ ਤੇ ਜਿੰਨੀ ਕੁ ਉਹਨਾਂ ਤੋਂ ਹੈਲਪ ਹੋ ਸਕੀ ਉਹਨਾਂ ਨੇ ਹੈਲਪ ਕੀਤੀ ਜੀ। ਹੁਣ ਗਾਇਜ਼, ਕਈ ਵਾਰ ਅਸੀਂ ਇਕੱਲੇ ਵੀ ਬੈਠੇ ਹੁੰਦੇ ਹਾਂ ਨਾ, ਜੇ ਕਈ ਵਾਰ ਇਕੱਲੇ ਬੈਠੇ ਜੇ ਅਸੀਂ ਉਸ ਸਿਚੁਏਸ਼ਨ ਨੂੰ ਸੋਚਦੇ ਹਾਂ ਕਿ ਚਲੋ ਜਿੰਨੇ ਵੀ ਉਹ ਅਗਲੇ ਤੋਂ ਹੋਏ ਅਗਲੇ ਨੇ ਕੀਤੀ, ਜਿਨ੍ਹਾਂ ਨੇ ਸਾਡੇ ਦੁਆਵਾਂ ਕੀਤੀਆਂ ਕੀਤੀਆਂ ਨਾ, ਤੇ ਅਸੀਂ ਗਾਇਜ਼ ਆਪਣੇ ਆਪ ਨੂੰ ਨਾ ਬਹੁਤ ਖੁਸ਼ ਨਸੀਬ ਮੰਨਦੇ ਹਾਂ ਕਿ ਇੰਨਾ ਕੁ ਚਲੋ ਕਿਸੇ ਲੋਕਾਂ ਨੇ ਸਾਡੇ ਉੱਪਰ ਜਿੰਨਾ ਕੁ ਉਹਨਾਂ ਨੂੰ ਵਿਸ਼ਵਾਸ ਸੀਗਾ, ਉਹਨਾਂ ਨੇ ਵਿਸ਼ਵਾਸ ਕੀਤਾ ਤੇ ਸਾਡੇ ਲਈ ਉਹਨਾਂ ਨੇ ਇੰਨਾ ਕੀਤਾ।
ਕਿ ਤੁਸੀਂ ਸਾਡੇ ਨਾਲ ਜੁੜੇ ਹੋ।
ਅਸੀਂ ਜਿੰਨੇ ਮਤਲਬ ਕਿ ਲੋਕ ਦੇ ਪਾਏ ਜਾਂ ਜਿਨ੍ਹਾਂ ਨੇ ਜਿੰਨੇ ਵੀ ਦਿੱਤੇ ਨੇ ਜੀ, ਅਸੀਂ ਜੀ ਉਹਨਾਂ ਦਾ ਅਹਿਸਾਨ ਜੀ ਸਾਰੀ ਜ਼ਿੰਦਗੀ ਨਹੀਂ ਉਤਾਰ ਸਕਦੇ, ਕਿਉਂਕਿ ਇੱਕ ਬੰਦੇ ਨੂੰ ਬਾਈ ਫੇਸ ਜਾਣਨਾ, ਹੁਣ ਮੰਨ ਲਓ ਅਸੀਂ ਆ ਜਾਂ ਤੁਸੀਂ ਹੋ ਜੀ, ਅਸੀਂ ਸਿਰਫ ਇੱਕ ਵੀਡੀਓ ਦੇ ਰਾਹੀਂ ਹੀ ਇੱਕ ਦੂਸਰੇ ਨੂੰ ਜਾਣਦੇ ਹਾਂ। ਹੁਣ ਹਾਲਾਂਕਿ ਇਹ ਕਿ ਤੁਸੀਂ ਸਾਨੂੰ ਥੋੜ੍ਹਾ ਬਹੁਤ ਜਾਣਦੇ ਹੋਵੋਗੇ ਜਾਂ ਨਹੀਂ ਜਾਣਦੇ ਹੋ, ਅਸੀਂ ਇਹ ਨਹੀਂ ਕਹਿੰਦੇ। ਹੁਣ ਇਹ ਹੈ ਕਿ ਅਸੀਂ ਤੁਹਾਨੂੰ ਇੱਕ ਤੁਹਾਡੇ ਨਾਮ ਦੇ ਨਾਲ ਜਾਣਦੇ ਹਾਂ, ਕਿਉਂਕਿ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਅਸੀਂ ਉਹ ਕਮੈਂਟ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਹਾਂ ਵੀ ਇਸ ਬੰਦੇ ਨੇ ਇਹ ਕਮੈਂਟ ਕੀਤਾ ਵਾ। ਅਸੀਂ ਇਹ ਜਾਣਦੇ ਹਾਂ ਕਿ ਹਾਂ ਵੀ ਕੌਣ ਨੇ ਜਿਹੜੇ ਸਾਨੂੰ ਰੈਗੂਲਰ ਕਮੈਂਟ ਕਰਦੇ ਨੇ, ਕੌਣ ਹੈਗੇ ਕਿ ਜਿਹੜੇ ਨਵੇਂ ਆਉਂਦੇ ਨੇ। ਇੱਕ ਤਰ੍ਹਾਂ ਇੱਦਾਂ ਵੀ ਜਾਣ ਪਛਾਣ ਹੁੰਦੀ ਹੈ, ਜ਼ਰੂਰੀ ਨਹੀਂ ਹੈਗੀ ਕਿ ਬੰਦਾ ਜੇ ਮਿਲੇ ਤੇ ਤਾਂ ਹੀ ਜਾਣ ਪਛਾਣ ਹੁੰਦੀ ਆ। ਪਰ ਗਾਇਜ਼, ਜਿੰਨਾ ਕੁ ਤੁਸੀਂ ਸਾਡਾ, ਅਸੀਂ ਉਹ ਚੀਜ਼ ਨਾ ਅੱਜ ਦਿਨੇ ਬੈਠੇ ਮੈਂ ਤਾਂ ਸੋਚੀ ਸੀ, ਇਹਨੇ ਵੀ ਸੋਚੀ, ਤੇ ਸਾਨੂੰ ਨਹੀਂ ਪਤਾ ਸੀ ਕਿ ਇਹ ਵੀ ਇਹ ਸੋਚ ਰਹੀ ਤੇ ਮੈਂ ਵੀ ਇਹ ਸੋਚ ਰਿਹਾ। ਤੇ ਉਹ ਚੀਜ਼ ਆ ਕੇ ਜਦ ਅਸੀਂ ਦੋਨਾਂ ਨੇ ਸ਼ੇਅਰ ਕੀਤੀ ਤੇ ਇਹਨੇ ਕਿਹਾ ਕਿ ਮੈਂ ਵੀ ਉਹੀ ਚੀਜ਼ ਸੋਚ ਰਹੀ ਸੀਗੀ ਕਿ ਜਿੰਨਾ ਕੁ ਜੀ ਤੁਹਾਡੇ ਤੋਂ ਹੋ ਪਾਇਆ, ਤੁਸੀਂ ਸਾਡਾ ਸਾਰਿਆਂ ਨੇ ਜਿੰਨਾ ਕੁ ਸਾਨੂੰ ਸਾਥ ਦਿੱਤਾ ਨਾ ਜੀ, ਉਹਦੇ ਲਈ ਜੀ ਤੁਹਾਡਾ ਸਾਰਿਆਂ ਦਾ ਜੀ ਬਹੁਤ ਜ਼ਿਆਦਾ ਜੀ ਧੰਨਵਾਦ।
ਬਹੁਤ ਬਹੁਤ
ਕਿ ਚਲੋ ਇੱਕ ਬੰਦੇ ਨੇ ਇੱਕ ਕਹਿਣ ਤੇ ਹੀ ਜਿੰਨਾ ਕੁ ਕੁਝ ਹੋ ਪਾਇਆ ਜਾਂ ਜਿੰਨਾ ਜਾਂ ਕਿਉਂਕਿ ਦੇਖੋ ਜੀ, ਅੱਜ ਕੱਲ੍ਹ ਆਪਣੇ ਸਾਰੇ ਘਰ ਆਪਣੇ ਘਰਾਂ ਵਿੱਚ ਨਾ ਪੂਰੇ ਸੂਰੇ ਹੀ ਹੁੰਦੇ ਨੇ।
ਔਖੇ ਵੇਲੇ ਸਾਥ
ਕੋਈ ਇੰਨਾ ਤਾਂ ਹੈ ਨਹੀਂਗਾ ਕਿ ਕਿਸੇ ਕੋਲ ਜ਼ਿਆਦਾ ਵਾ ਜਾਂ ਕਿਸੇ ਕੋਲ ਘੱਟ ਆ।
ਪਰ ਜਿਨ੍ਹਾਂ ਨੇ ਜਿੰਨੀ ਕੁ ਵੀ ਕੀਤੀ, ਜਿਨ੍ਹਾਂ ਨੇ ਕਮੈਂਟਾਂ 'ਚ ਇੰਨੀਆਂ ਕੁ ਦੁਆਵਾਂ ਕੀਤੀਆਂ ਨਾ, ਤੇ ਉਹਦੇ ਵਾਸਤੇ ਜੀ ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ thanks.
ਬਹੁਤ ਬਹੁਤ
ਤੇ ਦੂਸਰਾ ਫਿਰ ਅੱਜ ਮੰਮੀ ਨੂੰ ਇਹ ਲੈ ਕੇ ਗਏ ਸੀਗੇ ਤੇ ਡਾਕਟਰ ਨੇ ਉਹਨਾਂ ਨੂੰ ਦਵਾਈ ਦੇ ਦਿੱਤੀ ਆ। ਦਵਾਈ ਦੇ ਕੇ ਇੱਕ ਹਫ਼ਤੇ ਦਵਾਈ ਦਿੱਤੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜਾ ਜੀ ਤੁਹਾਨੂੰ ਇਹਨਾਂ ਨੇ ਪਰਹੇਜ਼ ਰੱਖਣ ਨੂੰ ਕਿਹਾ ਸੀ, ਉਹ ਪਰਹੇਜ਼ ਰੱਖਣਾ ਜ਼ਰੂਰ ਆ, ਤੇ ਜੇ ਪਰਹੇਜ਼ ਰੱਖੋਗੇ ਤਾਂ ਠੀਕ ਆ, ਨਹੀਂ ਤੇ ਫਿਰ ਉਹੀ ਕੰਮ ਹੋ ਜਾਣਾ। ਬਾਕੀ ਹੁਣ ਇਹ ਹੈ ਕਿ ਉਹ ਕਹਿੰਦੇ ਕਿ ਹੁਣ ਆਉਣ ਦੀ ਲੋੜ ਨਹੀਂ ਹੈਗੀ, ਕਿ ਆਪਣਾ ਬਸ ਦਵਾਈਆਂ, ਇੱਕ ਹਫ਼ਤੇ ਦਵਾਈ ਦਿੱਤੀ ਉਹਨਾਂ ਨੇ।
ਬਾਕੀ ਠੀਕ ਹੈ।
ਤੇ ਬਾਕੀ ਸਭ ਕੁਝ ਠੀਕ ਆ। ਤੇ ਗਾਇਜ਼, ਇੱਕ ਚੀਜ਼ ਨਾ ਮੈਂ ਤੁਹਾਨੂੰ ਇੱਕ ਪਹੇਲੀ ਪੁੱਛਣੀ ਸੀਗੀ, ਉਹ ਮੇਰੇ ਦਿਮਾਗ 'ਚ ਸੀਗੀ, ਤੇ ਜੇ ਤੁਸੀਂ ਕਹੋ ਤੇ ਮੈਂ ਪੁੱਛ ਸਕਦਾ? ਅੱਛਾ, ਮੈਂ ਉਹ ਚੀਜ਼ ਨਾ ਪੁੱਛਣੀ ਜ਼ਰੂਰ ਹੈ ਜੀ, ਤੇ ਉਹ ਚੀਜ਼ ਦਾ ਨਾ ਮੈਨੂੰ ਕਮੈਂਟ ਜ਼ਰੂਰ ਕਰਕੇ ਜਾਇਓ, ਜਿਹੜੇ ਬੰਦੇ ਨੂੰ ਪਤਾ ਹੋਊਗੀ। ਗਾਇਜ਼, ਉਹ ਇਦਾਂ ਕਿ ਇਹੋ ਜਿਹੀ ਕਿਹੜੀ ਚੀਜ਼ ਆ? ਪੁੱਛ ਲਾਂ?
ਪੁੱਛ ਲਓ।
ਗਾਇਜ਼, ਮੈਨੂੰ ਡਰ ਵੀ ਲੱਗ ਰਿਹਾ ਤੇ ਹੁਣ ਪਰ ਮੈਂ ਕਹਿੰਦਾ ਕਿ ਚਲੋ, ਇਹੋ ਜਿਹੀ ਕਿਹੜੀ ਚੀਜ਼ ਆ ਗਾਇਜ਼, ਜਿਹਦੇ ਬੱਚੇ ਤਾਂ ਕਾਲੇ ਹੁੰਦੇ ਆ, ਆਪ ਉਹ ਹਰੀ ਹੁੰਦੀ ਆ? ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹਦੇ ਬੱਚੇ ਕਾਲੇ ਹੁੰਦੇ ਆ ਪਰ ਮਾਂ ਉਹਦੀ ਹਰੀ ਹੁੰਦੀ ਆ, ਜੇ ਕਿਸੇ ਨੂੰ ਪਤਾ ਤਾਂ।
ਇਹੋ ਜਿਹੀ ਕਿਹੜੀ ਚੀਜ਼ ਹੈ?
ਗਾਇਜ਼, ਇਹਨੂੰ ਵੀ ਨਹੀਂ ਪਤਾ ਹੈਗਾ। ਜੇ ਤੁਹਾਨੂੰ ਪਤਾ ਤੇ ਇਹ ਚੀਜ਼ ਕਮੈਂਟ ਜ਼ਰੂਰ ਕਰਿਓ। ਇਹ ਚੀਜ਼ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਬੋਲਣੀ ਸੀਗੀ, ਬਟ ਇਹ ਹੈ ਕਿ ਮੈਂ ਬੋਲ ਨਹੀਂ ਪਾਇਆ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਕੱਲ੍ਹ ਦੀ ਵੀਡੀਓ 'ਚ ਬੋਲੂੰਗਾ। ਤੇ ਦੱਸਿਓ ਜ਼ਰੂਰ ਗਾਇਜ਼, ਕਿਉਂਕਿ ਮੈਨੂੰ ਇਹ ਚੀਜ਼ ਦਾ ਨਾ ਬੜਾ ਉਹ ਆ ਕਿ ਕੀ ਪਤਾ ਕਿ ਮੈਨੂੰ ਹੀ ਪਤਾ ਕਿ ਉਹਨਾਂ ਨੂੰ ਵੀ ਪਤਾ ਵਾ। ਬਾਕੀ ਇਹ ਕਿ ਜੇ ਤੁਹਾਨੂੰ ਪਤਾ ਤਾਂ ਕਮੈਂਟ ਜ਼ਰੂਰ ਕਰਿਓ ਕਿ ਇਹੋ ਜਿਹੀ ਕਿਹੜੀ ਚੀਜ਼ ਆ। ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ, ਜਿਨ੍ਹਾਂ ਜਿਨ੍ਹਾਂ ਨੇ ਸਹੀ ਕਮੈਂਟ ਕੀਤੇ, ਕੱਲ੍ਹ ਦੀ ਵੀਡੀਓ 'ਚ ਮੈਂ ਉਹਨਾਂ ਦਾ ਨਾਮ ਜ਼ਰੂਰ ਬੋਲੂੰਗਾ, ਚਾਹੇ ਕਿੰਨੀ ਲੰਬੀ ਮੇਰੀ ਵੀਡੀਓ ਬਣ ਜਾਏ, ਕਿੰਨੀ ਲੰਬੀ ਲਿਸਟ ਹੋ ਜਾਏ ਮੇਰੀ, ਪਰ ਜਿਸ ਬੰਦੇ ਨੇ ਕਮੈਂਟ ਜਿਨ੍ਹਾਂ ਜਿਨ੍ਹਾਂ ਨੇ ਸਹੀ ਕੀਤੇ ਨਾ, ਕੱਲ੍ਹ ਦੀ ਵੀਡੀਓ 'ਚ ਉਹਨਾਂ ਦਾ ਨਾਮ ਮੈਂ ਜ਼ਰੂਰ ਬੋਲੂੰਗਾ। ਤੇ ਕੱਲ੍ਹ ਦੀ ਵੀਡੀਓ ਮਿਸ ਨਾ ਕਰਿਓ, ਪਰ ਕਮੈਂਟ ਜਵਾਬ ਸਹੀ ਦਿਓ। ਹੁਣ ਦੇਖਦੇ ਹਾਂ ਕੌਣ ਜਵਾਬ ਸਹੀ ਦਿੰਦਾ ਤੇ ਕੌਣ ਗਲਤ ਦਿੰਦਾ। ਠੀਕ ਆ ਜੀ, ਤੇ ਗਾਇਜ਼, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ,
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਕਰੋ, ਇੱਦਾਂ ਹੀ ਸਪੋਰਟ ਕਰਦੇ ਰਹੋ ਪਲੀਜ਼। ਥੋੜ੍ਹਾ ਜਿਹਾ ਹੋਰ ਸਪੋਰਟ ਕਰ ਦਿਓ, ਕਿਉਂਕਿ ਡੈਡੀ ਦਾ 2-3 ਦਿਨਾਂ ਦਾ ਫੇਰ ਕੰਮ ਨਹੀਂ ਹੋ ਰਿਹਾ।
ਠੀਕ ਹੈ ਜੀ, ਤੇ ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।